21 ਅਗਸਤ ਨੂੰ ਜੀ ਘੜੂੰਆਂ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਦੋ ਅਣਪਛਾਤੇ ਵਿਅਕਤੀ ਆਏ ਤੇ ਇੱਕ ਬੰਦੇ ਤੇ ਫਾਇਰਿੰਗ ਕਰਕੇ ਚਲੇ ਗਏ ਤੇ ਉਹਦੇ ਵਿੱਚ ਉਹਦੇ ਸੱਟ ਤਾਂ ਨਹੀਂ ਵੱਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਫਾਇਰਿੰਗ ਕਰਕੇ ਚਲੇ ਗਏ ਸੀ। ਇਹ ਬਿਲਕੁਲ ਹੀ ਅਨਟ੍ਰੇਸਡ ਕੇਸ ਸੀਗਾ। ਇਹਨੂੰ ਟਰੇਸ ਕਰਨ ਵਾਸਤੇ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਐਸਪੀਡੀ ਸਾਹਿਬ ਦੇ ਤੇ ਐਸਪੀ ਰੂਰਲ ਸਾਹਿਬ ਦੇ ਅੰਡਰ, ਤੇ ਉਹ 'ਚ ਟੀਮਾਂ ਨੂੰ ਕੱਲ੍ਹ ਇੱਕ ਸਫਲਤਾ ਮਿਲੀ, ਜਿਹਦੇ ਤਹਿਤ ਅਸੀਂ ਪਹਿਲਾ ਬੰਦਾ ਜਿਹੜਾ ਸੀ, ਜਿਹੜੇ ਦੋ ਬੰਦੇ ਇਨਵੋਲਵ ਸੀ ਉਹਨਾਂ ਚੋਂ ਪਹਿਲਾ ਬੰਦਾ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਜਿਹੜਾ ਦੂਸਰਾ ਬੰਦਾ ਸੀਗਾ ਉਹ ਅੱਜ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਦੇ ਨਾਲ ਹੀ ਦੋਨੋਂ ਬੰਦੇ ਜਿਹੜੇ ਇਸ ਇਨਸੀਡੈਂਟ ਦੇ ਵਿੱਚ ਇਨਵੋਲਵ ਸੀਗੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਹ ਦੋਨੋਂ ਬੰਦੇ ਜਿਹੜੇ ਸੀਗੇ, ਇਹ ਅੰਮ੍ਰਿਤਪਾਲ ਬਲ ਨਾਮ ਦੇ ਇੱਕ ਬੰਦੇ ਦੇ ਜਿਹੜਾ ਦੇ ਸ਼ਹਿ ਦੇ ਉੱਤੇ ਇਹ ਇਨਸੀਡੈਂਟ ਜਿਹੜਾ ਕਰਾਇਆ ਗਿਆ ਸੀਗਾ। ਇਹ ਅੰਮ੍ਰਿਤਪਾਲ ਬਲ ਬਾਹਰਲੇ ਦੇਸ਼ 'ਚ ਕਿਤੇ ਬੈਠਾ ਹੈ ਤੇ ਇਹ ਇਨਸੀਡੈਂਟ ਕਰਾ ਰਿਹਾ ਸੀਗਾ। ਇਹਦੀ ਜਿਹੜਾ ਰੀਜ਼ਨ ਹੈ, ਸਾਨੂੰ ਜਿਹੜੀ ਪੁੱਛਗਿੱਛ ਚੋਂ ਸਾਹਮਣੇ ਆਇਆ ਹੈ, ਉਹ ਐਕਸਟੋਰਸ਼ਨ ਹੈ। ਇਹ ਕਰੀਬ 20 ਲੱਖ ਦੀ ਫਿਰੌਤੀ ਜਿਹੜੀ ਸੀਗੀ ਇਸ ਬੰਦੇ ਤੋਂ ਮੰਗ ਰਹੇ ਸੀਗੇ ਤੇ ਫਿਰੌਤੀ ਨੂੰ ਡਰਾਉਣ ਵਾਸਤੇ ਹੀ ਉਹਨਾਂ ਨੇ ਇਨਸੀਡੈਂਟ ਕੀਤਾ ਗਿਆ ਸੀਗਾ ਫਿਰੌਤੀ ਦੇ ਰਿਗਾਰਡਿੰਗ। ਤੇ ਇਹ ਦੋਨਾਂ ਦੇ ਫੜੇ ਜਾਣ ਨਾਲ ਇਹ ਫਿਰੌਤੀ ਮੰਗਣ ਵਾਲਾ ਜਿਹੜਾ ਆਹ ਵਾਲਾ ਮੋਡਿਊਲ ਹੈ, ਇਹ ਬਰਸਟ ਅੱਜ ਕੀਤਾ ਗਿਆ ਹੈ। ਇਹਨਾਂ ਦੀ ਫੜੇ ਦੌਰਾਨ ਜਿਹੜੇ ਦੋ ਬੰਦੇ ਫੜੇ ਗਏ ਨੇ, ਉਹਨਾਂ ਦਾ ਨਾਮ, ਇੱਕ ਦਾ ਨਾਮ ਅਨਿਲ ਕੁਮਾਰ ਬਿਸ਼ਨੋਈ ਹੈ ਤੇ ਦੂਸਰੇ ਦਾ ਨਾਮ ਤਜਿੰਦਰਪਾਲ ਸਿੰਘ ਉਰਫ ਪੱਪਲ ਹੈ। ਇਹ ਜਦੋਂ ਇਹਨੂੰ ਫੜਨ ਲੱਗੇ ਅਨਿਲ ਕੁਮਾਰ ਬਿਸ਼ਨੋਈ ਨੂੰ, ਤਾਂ ਇਹ ਜ਼ੀਰਕਪੁਰ ਦੇ ਏਰੀਆ ਦੇ ਵਿੱਚ ਜਦੋਂ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਤਾਂ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਤੇ ਫਾਇਰਿੰਗ ਦੌਰਾਨ ਇਹਦੀ ਇੱਕ ਫਾਇਰ ਜਿਹੜਾ ਸੀਗਾ ਇੱਕ ਇਹਦੀ ਲੱਤ ਦੇ ਵਿੱਚ ਵੱਜਿਆ, ਜਿਹਦੇ ਨਾਲ ਇਹ ਜ਼ਖਮੀ ਹੋ ਗਿਆ ਤੇ ਹੁਣ ਇਸ ਟਾਈਮ ਤੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ। ਉਸ ਦੇ ਤਹਿਤ ਵੱਖਰਾ ਇੱਕ FIR ਜਿਹੜੀ ਹੈ ਥਾਣਾ ਜ਼ੀਰਕਪੁਰ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਤਾਂ ਇਹ ਜਿਹੜੇ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਇਹਦੇ ਵਿੱਚ ਜਿਹੜਾ ਅਨਿਲ ਕੁਮਾਰ ਬਿਸ਼ਨੋਈ ਹੈ, ਇਹ ਤੇ ਪਹਿਲਾਂ ਵੀ ਤਿੰਨ FIRs ਦਰਜ ਹੈ ਥਾਣਾ ਡੱਬਵਾਲੀ, ਡਿਸਟ੍ਰਿਕਟ ਡੱਬਵਾਲੀ ਦੇ ਵਿੱਚ। ਇੱਕ 398 ਦੀ FIR ਹੈ ਤੇ ਇੱਕ NDPS ਦੀ FIR ਉਹਦੇ ਵਿੱਚੋਂ ਜਿਹੜੀ ਦਰਜ ਹੈ। ਜਿਹੜਾ ਤਜਿੰਦਰਪਾਲ ਸਿੰਘ ਹੈ, ਇਹ ਅੱਜ ਹੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦਾ ਇਹ ਜਿਹੜਾ ਪਾਸਟ ਕ੍ਰਿਮੀਨਲ ਰਿਕਾਰਡ ਹੈ, ਇਹਨੂੰ ਅਸੀਂ ਕਲੈਰੀਫਾਈ ਜਿਹੜਾ ਕਰ ਰਹੇ ਹਾਂ। ਜਿਹੜਾ ਇਹ ਤਜਿੰਦਰਪਾਲ ਹੈ, ਇਹਨੂੰ ਗੁਰਦਾਸਪੁਰ ਡਿਸਟ੍ਰਿਕਟ ਪਿੰਡ ਗੁਰਚੱਕ ਵਿਖੇ ਤੋਂ ਗ੍ਰਿਫਤਾਰ ਕੀਤਾ ਗਿਆ।
ਸਰ, ਜਿਹੜਾ ਅੰਮ੍ਰਿਤਪਾਲ ਬੱਲ ਹੈ, ਰਹਿੰਦਾ ਕਿੱਥੇ ਸਰ? ਕਿਹੜੀ ਕੰਟਰੀ ਦੇ ਵਿੱਚ?
ਇਹ ਬਾਹਰ ਕੰਟਰੀ 'ਚ ਮੋਸਟ ਲਾਈਕਲੀ US ਦੇ ਵਿੱਚ ਰਹਿੰਦਾ ਹੈ।
ਤੇ ਉਹਦੇ ਸੰਪਰਕ 'ਚ ਸਰ ਕਿਵੇਂ ਆਏ?
ਇਹ ਫੇਸਬੁੱਕ ਰਾਹੀਂ ਉਹਦੇ ਨਾਲ ਟੱਚ ਦੇ ਵਿੱਚ ਆਏ ਤੇ ਫਿਰ ਉਸ ਤੋਂ ਬਾਅਦ ਪੈਸੇ ਦੇ ਲਾਲਚ ਦੇ ਮਾਰੇ ਉਹਦੇ ਨਾਲ ਜੁੜੇ।